ਅੱਜ ਇਸ ਧਰਤੀ ਤੇ ਆਪਾਂ ਖੜ੍ਹੇ ਹਾਂ, ਇੱਥੋਂ ਚਾਰ ਕਿਲੋਮੀਟਰ ਤੇ ਸਤਿਗੁਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਸ਼੍ਰੀ ਕਰਤਾਰਪੁਰ ਸਾਹਿਬ ਆ। ਆ ਜਿਹੜੇ ਆ ਪਿੱਛਾਂ ਦੇਖਦੇ ਹਾਂ ਆਪਾਂ, ਇਹ ਧੁੱਸੀ ਦਾ ਬੰਨ੍ਹ ਜਿਹੜਾ ਤਕਰੀਬਨ ਆ ਜਿੱਥੇ ਖੜ੍ਹੇ ਹਾਂ, ਇਹ ਪੰਜਾਹ ਚਾਲੀ ਤੋਂ ਪੰਜਾਹ ਫੁੱਟ ਨੀਵਾਂ ਹੋ ਗਿਆ ਇੱਥੋਂ ਟੁੱਟ ਕੇ। ਤੇ ਫਿਰ ਸਰਕਾਰ ਜਿਹੜੀ ਆ ਉਹ ਮੇਰਾ ਖਿਆਲ ਸੁੱਤੀ ਪਈ ਆ। ਤੇ ਮੈਂ ਗੁਰਦਾਸਪੁਰ ਦੇ ਲੋਕਾਂ ਦਾ ਤੇ ਖਾਸ ਕਰਕੇ Dera Baba Nanak ਦੇ ਲੋਕਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬੀੜਾ ਚੁੱਕਿਆ ਕਿ ਜਿੰਨਾ ਇਹ ਪਾੜਾ ਆ ਉਹ ਪਾੜੇ ਦੇ ਵਿੱਚ ਮਿੱਟੀ ਪਾਈ ਜਾਵੇ। ਆਹ ਟਰੈਕਟਰ ਤੁਸੀਂ ਦੇਖਦੇ ਮੁੰਡੇ ਕਿੰਨੇ ਉਤਸ਼ਾਹ ਦੇ ਨਾਲ ਪੰਜ ਪੰਜ ਛੇ ਛੇ ਫੁੱਟ ਰੇਤਾ ਸੀ ਚੱਕ ਕੇ ਸਾਰੀ ਇਹਦੇ ਵਿੱਚ ਪਾ ਰਹੇ। ਤੇ ਜਿਹੜਾ ਬੰਨ੍ਹ ਆ ਉਹਦੀ ਕਿਉਂਕਿ ਸੈਂਟਰ ਸਰਕਾਰ ਦੀ ਉਹ ਕਸਟਡੀ ਜ਼ਮੀਨ ਵਾਲੀ ਆ ਜਾਂਦੀ ਤੇ ਉਹ ਉਹ ਬਣਾਉਣਗੇ, ਪਰ ਫਿਰ ਵੀ ਆ ਇੰਨਾ ਜਿੰਨਾ ਆ ਜਿੱਥੇ ਆਪਾਂ ਖੜ੍ਹੇ ਆ ਹਲਾਰਾ ਥੱਲਿਓਂ ਦਿੰਦਾ ਮਿੱਟੀ ਜਿੰਨੀ ਨਿਕਲ ਗਈ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਹੀ ਇਹ ਫੈਸਲਾ ਕੀਤਾ ਗਿਆ ਸੀ ਕਿ ਜਿਹੜੇ ਬੰਨ੍ਹ ਆ ਉਹਨਾਂ ਨੂੰ ਬੰਨ੍ਹਣ ਲਈ ਪਹਿਲਾਂ ਜਿਹੜਾ ਡੀਜ਼ਲ ਉਹ ਮੁਹੱਈਆ ਕਰਵਾਇਆ ਜਾਊਗਾ। ਭਾਵੇਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਸਥਾਨ ਦੇ ਕਾਰਜ ਲਈ ਡੀਜ਼ਲ ਜਿਹੜਾ ਆ ਉਹ ਮੁਹੱਈਆ ਕਰਵਾਇਆ ਸੀ, ਪਰ ਅੱਜ ਮੈਂ ਉਚੇਚੇ ਤੌਰ 'ਤੇ ਪਹੁੰਚਿਆ। ਦਸ ਹਜ਼ਾਰ ਲੀਟਰ ਡੀਜ਼ਲ ਇਹਨਾਂ ਨੂੰ ਆ ਕਾਰਜ ਕੰਪਲੀਟ ਕਰਨ ਲਈ ਇਹ ਦਿੱਤਾ ਜਾਊਗਾ, ਇਹ ਬਗੈਰ ਕਿਸੇ ਭਿੰਨ ਭੇਦ ਦੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਬੀੜਾ ਚੱਕਿਆ ਸੀ, ਲੰਗਾਹ ਸਾਹਿਬ ਮੋਹਰੇ ਲੱਗੇ ਸੀ ਤੇ ਅੱਜ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਵੀ ਇਹ ਟਰੈਕਟਰਾਂ ਵਾਲੇ ਆਉਂਦੇ, ਕੁਛ ਇੱਥੋਂ ਵੀ ਆਪਣੇ ਜਿਹੜੇ ਜ਼ਿਮੀਂਦਾਰ ਭਰਾ ਆ ਉਹ ਲੱਗੇ ਹੋ ਆ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਯਤਨ ਕਰਦਾ ਕਿ ਜਿੱਥੇ ਵੀ ਇਹ ਕਾਰਜ ਚੱਲਦੇ ਆ ਉੱਥੇ ਆਪਣੇ ਜਾਤੀ ਤੌਰ 'ਤੇ ਵੀ ਪਹੁੰਚਾਂ। ਸੋ ਅੱਜ ਇਹ ਇੱਥੇ ਇਹਨਾਂ ਨੂੰ ਦਸ ਹਜ਼ਾਰ ਲੀਟਰ ਡੀਜ਼ਲ ਜਿਹੜਾ ਜੇ ਲੋੜ ਹੋਰ ਪਈ ਹੋਰ ਵੀ ਦੇਵਾਂਗੇ। ਉਹ ਤੋਂ ਬਾਅਦ ਫਿਰ ਫਸਲਾਂ ਦੀ ਜ਼ਮੀਨਾਂ ਦੀ ਸੁਧਾਈ ਕਰਨੀ ਆ, ਗਾਹਾਂ ਕਣਕ ਦੀ ਫਸਲ ਬੀਜਣ ਦਾ ਸਮਾਂ ਆ ਗਿਆ, ਉਹਨਾਂ ਲਈ ਵੀ ਡੀਜ਼ਲ ਮੁਹੱਈਆ ਕਰਾਵਾਂਗੇ। ਤੇ ਕਣਕ ਦੇ ਬੀਜ ਵੀ ਵਧੀਆ, ਉਹ ਵੀ ਅਸੀਂ ਯਤਨ ਕੀਤਾ, ਪ੍ਰਤਾਪ ਦੀ ਡਿਊਟੀ ਲਾਈ ਆ ਜਨਰਲ ਸਕੱਤਰ ਹੋਣਾਂ ਦੀ ਕਿ ਯੂਨੀਵਰਸਿਟੀ ਦੇ ਨਾਲ ਤਾਲਮੇਲ ਕਰਕੇ ਅਸੀਂ ਤਕਰੀਬਨ ਚਾਰ ਹਜ਼ਾਰ ਕੁਆਂਟਲ ਕਣਕ ਦਾ ਸੋਧਿਆ ਬੀਜ ਜਿਹੜਾ ਆ, ਉਹ ਯੂਨੀਵਰਸਿਟੀਆਂ ਤੋਂ ਇਹ ਲੋਕਾਂ ਨੂੰ ਮੁਹੱਈਆ ਕਰਾਵਾਂਗੇ। ਸੋ ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ ਵੀ। ਆ ਪਿੱਛੇ ਵੀ ਮੈਂ ਹੁਣ ਜਾ ਕੇ ਆਇਆ, ਵੱਖ-ਵੱਖ ਜਿਹੜੀਆਂ ਸੰਪਰਦਾਵਾਂ ਜਾਂ ਕੋਈ ਐਨ ਜੀ ਓ ਤੇ ਆ, ਉਹ ਇਹਦੇ ਵਿੱਚ ਆਪਣਾ ਚੋਖਾ ਯੋਗਦਾਨ ਪਾ ਰਹੇ ਆ ਤੇ ਸ਼੍ਰੋਮਣੀ ਅਕਾਲੀ ਦਲ ਵੀ ਆਪਣਾ ਚੋਖਾ ਯੋਗਦਾਨ ਇਹਨਾਂ ਕਾਰਜਾਂ 'ਚ ਪਾ ਰਿਹਾ। ਪਿਛਲੇ ਦਿਨੀ ਪੰਜ ਸੌ ਟਰੱਕ ਉਹਨਾਂ ਨੇ ਅਚਾਰ ਦਾ ਭੇਜਿਆ, ਆ ਫੌਗ ਵਾਲੀ ਮਸ਼ੀਨ ਪੰਜ ਸੌ ਭੇਜੀ ਆ। ਤੇ ਜਿਹੜੇ ਤੰਜ ਕੱਸਣ ਵਾਲੇ ਲੋਕ ਆ, ਇਹ ਤੰਜ ਕੱਸਣ ਵਾਲੇ ਕਰਦੇ ਤਾਂ ਕੁਛ ਨਹੀਂ, ਸਿਰਫ ਤੰਜੇ ਕੱਸਦੇ ਆ ਕਿ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਇਹ ਫੰਡ ਮੁਹੱਈਆ ਕਰਾ ਰਹੀ ਆ। ਆਹ ਕਹਾ ਰਹੇ ਆ, ਫੰਡੇ ਮੁਹੱਈਆ ਕਰਾ ਰਹੇ ਦਸ ਹਜ਼ਾਰ ਲੀਟਰ ਤੇਲ ਦਾ। ਪਰਸੋਂ ਇਕਤਾਲੀ ਹਜ਼ਾਰ ਲੀਟਰ ਤੇਲ ਜਿਹੜਾ ਸਾਡਾ ਸੁਲਤਾਨਪੁਰ ਲੋਧੀ ਦਾ ਬੰਨ੍ਹ ਆ, ਜੇ ਤੱਕ ਲਗਭਗ ਬੱਤੀ ਕਿਲੋਮੀਟਰ ਏਰੀਆ, ਉਹ ਵੀ ਉੱਥੇ ਇਕਤਾਲੀ ਹਜ਼ਾਰ ਲੀਟਰ ਤੇਲ ਦੇ ਕੇ ਆਏ ਆ। ਤੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਦੇ ਭਾਵੇਂ ਵਸੀਲੇ ਥੋੜ੍ਹੇ ਆ, ਪਰ ਇਹ ਇੱਦਾਂ ਦੇ ਕਾਰਜਾਂ ਦੇ ਵਿੱਚ ਆਪਣਾ ਪੂਰਾ ਜਿਹੜਾ ਆ ਉਹ ਯੋਗਦਾਨ ਪਾਉਂਦੀ ਹੈ ਤੇ ਪੂਰਾ ਯੋਗਦਾਨ ਪਾਉਂਦੀ ਰਹੂ।
ਧਾਮੀ ਸਾਹਿਬ, ਕੰਮ ਇਹ ਸਰਕਾਰਾਂ ਦੇ ਹੁੰਦੇ ਆ ਤੇ ਕਰ ਜਥੇਬੰਦੀਆਂ ਰਹੀਆਂ, ਸਰਕਾਰ ਤੁਹਾਨੂੰ ਲੱਗਦਾ ਕਿ ਇਮਾਨਦਾਰੀ ਨਾਲ ਡਿਊਟੀ ਨਿਭਾ ਰਹੀ?
ਸਾਡਾ ਇੱਕ ਜੁੱਸਾ ਆ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸਾਨੂੰ ਸਾਰਿਆਂ ਨੂੰ ਕਿ ਜਿਹੜੇ ਪੰਜਾਬ ਦੇ ਲੋਕਾਂ ਨੂੰ ਕੋਈ ਬਿਪਤਾ ਪੈਂਦੀ ਆ ਤੇ ਆਪਾਂ ਇੱਕ ਫੇਰ ਅਕਸਰ ਉਹ ਅਖਾਣ ਪੜ੍ਹਦੇ ਆ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਸਰਕਾਰਾਂ ਦੀ ਲੋਕਾਂ ਨੇ ਪਰਵਾਹ ਹੀ ਨਹੀਂ ਕੀਤੀ। ਸਰਕਾਰਾਂ ਤਾਂ ਸੁੱਤੀਆਂ ਰਹੀਆਂ, ਸੈਂਟਰ ਵਾਲੀ ਵੀ, ਪੰਜਾਬ ਵਾਲੀ ਵੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਹੀ ਇਹਨਾਂ ਕਾਰਜਾਂ 'ਚ ਜੁਟ ਗਈ ਸੀ। ਬਾਕੀ ਵੀ ਜਥੇਬੰਦੀਆਂ ਸਾਰੀਆਂ ਇਸ ਕਾਰਜਾਂ 'ਚ ਜੁਟ ਗਈਆਂ ਸੀ। ਸਰਕਾਰ ਤਾਂ ਲੋਕਾਂ ਨੇ ਪਛਾਣ ਛੱਡ ਦਿੱਤੀ ਤੇ ਸਰਕਾਰ ਆਪਣੇ ਆਪ ਹੀ ਪਛਾਣ ਹੋ ਗਈ, ਤਾਂ ਲੋਕ ਕਾਰਜ ਕਰ ਰਹੇ ਆ ਤਾਂ ਫਿਰ ਸਾਨੂੰ ਕੀ ਲੋੜ ਆ? ਪਰ ਇਹ ਕਾਰਜ ਤਾਂ ਸਰਕਾਰਾਂ ਦੇ ਹੁੰਦੇ ਆ ਤੇ ਸਰਕਾਰ ਤਾਂ ਚੁੱਪ ਕਰਕੇ ਬਹਿ ਗਈ ਆ ਜਾ ਕੇ। ਕੱਲ੍ਹ ਇੱਕ ਦਿਨ ਦਾ ਅਸੈਂਬਲੀ ਦਾ ਚੱਲਿਆ ਇਜਲਾਸ, ਉੱਥੇ ਜੋ ਮਿਹਣ ਕਹਿਣੀ ਹੋਏ ਆ ਉਹ ਸਾਡੇ ਸਾਰਿਆਂ ਦੇ ਸਾਹਮਣੇ।
ਧਾਮੀ ਸਾਹਿਬ, ਇੱਕ ਇਹ ਦੱਸੋ ਕਿ ਜਿਹੜੇ ਲੋਕ ਸੇਵਾ ਲੈ ਕੇ ਆ ਰਹੇ ਨੇ।
ਅੱਜ ਇਸ ਧਰਤੀ ਤੇ ਆਪਾਂ ਖੜ੍ਹੇ ਹਾਂ, ਇੱਥੋਂ ਚਾਰ ਕਿਲੋਮੀਟਰ ਤੇ ਸਤਿਗੁਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਸ਼੍ਰੀ ਕਰਤਾਰਪੁਰ ਸਾਹਿਬ ਆ। ਆ ਜਿਹੜੇ ਆ ਪਿੱਛਾਂ ਦੇਖਦੇ ਹਾਂ ਆਪਾਂ, ਇਹ ਧੁੱਸੀ ਦਾ ਬੰਨ੍ਹ ਜਿਹੜਾ ਤਕਰੀਬਨ ਆ ਜਿੱਥੇ ਖੜ੍ਹੇ ਹਾਂ, ਇਹ ਪੰਜਾਹ ਚਾਲੀ ਤੋਂ ਪੰਜਾਹ ਫੁੱਟ ਨੀਵਾਂ ਹੋ ਗਿਆ ਇੱਥੋਂ ਟੁੱਟ ਕੇ। ਤੇ ਫਿਰ ਸਰਕਾਰ ਜਿਹੜੀ ਆ ਉਹ ਮੇਰਾ ਖਿਆਲ ਸੁੱਤੀ ਪਈ ਆ। ਤੇ ਮੈਂ ਗੁਰਦਾਸਪੁਰ ਦੇ ਲੋਕਾਂ ਦਾ ਤੇ ਖਾਸ ਕਰਕੇ ਡੇਰਾ ਬਾਬਾ ਨਾਨਕ ਦੇ ਲੋਕਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬੀੜਾ ਚੁੱਕਿਆ ਕਿ ਜਿੰਨਾ ਇਹ ਪਾੜਾ ਆ ਉਹ ਪਾੜੇ ਦੇ ਵਿੱਚ ਮਿੱਟੀ ਪਾਈ ਜਾਵੇ। ਆਹ ਟਰੈਕਟਰ ਤੁਸੀਂ ਦੇਖਦੇ ਮੁੰਡੇ ਕਿੰਨੇ ਉਤਸ਼ਾਹ ਦੇ ਨਾਲ ਪੰਜ ਪੰਜ ਛੇ ਛੇ ਫੁੱਟ ਰੇਤਾ ਸੀ ਚੱਕ ਕੇ ਸਾਰੀ ਇਹਦੇ ਵਿੱਚ ਪਾ ਰਹੇ। ਤੇ ਜਿਹੜਾ ਬੰਨ੍ਹ ਆ ਉਹਦੀ ਕਿਉਂਕਿ ਸੈਂਟਰ ਸਰਕਾਰ ਦੀ ਉਹ ਕਸਟਡੀ ਜ਼ਮੀਨ ਵਾਲੀ ਆ ਜਾਂਦੀ ਤੇ ਉਹ ਉਹ ਬਣਾਉਣਗੇ, ਪਰ ਫਿਰ ਵੀ ਆ ਇੰਨਾ ਜਿੰਨਾ ਆ ਜਿੱਥੇ ਆਪਾਂ ਖੜ੍ਹੇ ਆ ਹਲਾਰਾ ਥੱਲਿਓਂ ਦਿੰਦਾ ਮਿੱਟੀ ਜਿੰਨੀ ਨਿਕਲ ਗਈ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਹੀ ਇਹ ਫੈਸਲਾ ਕੀਤਾ ਗਿਆ ਸੀ ਕਿ ਜਿਹੜੇ ਬੰਨ੍ਹ ਆ ਉਹਨਾਂ ਨੂੰ ਬੰਨ੍ਹਣ ਲਈ ਪਹਿਲਾਂ ਜਿਹੜਾ ਡੀਜ਼ਲ ਉਹ ਮੁਹੱਈਆ ਕਰਵਾਇਆ ਜਾਊਗਾ। ਭਾਵੇਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਸਥਾਨ ਦੇ ਕਾਰਜ ਲਈ ਡੀਜ਼ਲ ਜਿਹੜਾ ਆ ਉਹ ਮੁਹੱਈਆ ਕਰਵਾਇਆ ਸੀ, ਪਰ ਅੱਜ ਮੈਂ ਉਚੇਚੇ ਤੌਰ 'ਤੇ ਪਹੁੰਚਿਆ, ਦਸ ਹਜ਼ਾਰ ਲੀਟਰ ਡੀਜ਼ਲ ਇਹਨਾਂ ਨੂੰ ਆ ਕਾਰਜ ਕੰਪਲੀਟ ਕਰਨ ਲਈ ਇਹ ਦਿੱਤਾ ਜਾਊਗਾ, ਇਹ ਬਗੈਰ ਕਿਸੇ ਭਿੰਨ ਭੇਦ ਦੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਬੀੜਾ ਚੱਕਿਆ ਸੀ, ਲੰਗਾਹ ਸਾਹਿਬ ਮੋਹਰੇ ਲੱਗੇ ਸੀ ਤੇ ਅੱਜ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਵੀ ਇਹ ਟਰੈਕਟਰਾਂ ਵਾਲੇ ਆਉਂਦੇ, ਕੁਛ ਇੱਥੋਂ ਵੀ ਆਪਣੇ ਜਿਹੜੇ ਜ਼ਿਮੀਂਦਾਰ ਭਰਾ ਆ ਉਹ ਲੱਗੇ ਹੋ ਆ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਯਤਨ ਕਰਦਾ ਕਿ ਜਿੱਥੇ ਵੀ ਇਹ ਕਾਰਜ ਚੱਲਦੇ ਆ ਉੱਥੇ ਆਪਣੇ ਜਾਤੀ ਤੌਰ 'ਤੇ ਵੀ ਪਹੁੰਚਾਂ। ਸੋ ਅੱਜ ਇਹ ਇੱਥੇ ਇਹਨਾਂ ਨੂੰ ਦਸ ਹਜ਼ਾਰ ਲੀਟਰ ਡੀਜ਼ਲ ਜਿਹੜਾ ਜੇ ਲੋੜ ਹੋਰ ਪਈ ਹੋਰ ਵੀ ਦੇਵਾਂਗੇ। ਉਹ ਤੋਂ ਬਾਅਦ ਫਿਰ ਫਸਲਾਂ ਦੀ ਜ਼ਮੀਨਾਂ ਦੀ ਸੁਧਾਈ ਕਰਨੀ ਆ, ਗਾਹਾਂ ਕਣਕ ਦੀ ਫਸਲ ਬੀਜਣ ਦਾ ਸਮਾਂ ਆ ਗਿਆ, ਉਹਨਾਂ ਲਈ ਵੀ ਡੀਜ਼ਲ ਮੁਹੱਈਆ ਕਰਾਵਾਂਗੇ। ਤੇ ਕਣਕ ਦੇ ਬੀਜ ਵੀ ਵਧੀਆ, ਉਹ ਵੀ ਅਸੀਂ ਯਤਨ ਕੀਤਾ, ਪ੍ਰਤਾਪ ਦੀ ਡਿਊਟੀ ਲਾਈ ਆ ਜਨਰਲ ਸਕੱਤਰ ਹੋਣਾਂ ਦੀ ਕਿ ਯੂਨੀਵਰਸਿਟੀ ਦੇ ਨਾਲ ਤਾਲਮੇਲ ਕਰਕੇ ਅਸੀਂ ਤਕਰੀਬਨ ਚਾਰ ਹਜ਼ਾਰ ਕੁਆਂਟਲ ਕਣਕ ਦਾ ਸੋਧਿਆ ਬੀਜ ਜਿਹੜਾ ਆ ਉਹ ਯੂਨੀਵਰਸਿਟੀਆਂ ਤੋਂ ਇਹ ਲੋਕਾਂ ਨੂੰ ਮੁਹੱਈਆ ਕਰਾਵਾਂਗੇ। ਸੋ ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ ਵੀ। ਆ ਪਿੱਛੇ ਵੀ ਮੈਂ ਹੁਣ ਜਾ ਕੇ ਆਇਆ, ਵੱਖ-ਵੱਖ ਜਿਹੜੀਆਂ ਸੰਪਰਦਾਵਾਂ ਜਾਂ ਕੋਈ ਐਨ ਜੀ ਓਜ਼ ਆ, ਉਹ ਇਹਦੇ ਵਿੱਚ ਆਪਣਾ ਚੋਖਾ ਯੋਗਦਾਨ ਪਾ ਰਹੇ ਆ ਤੇ ਸ਼੍ਰੋਮਣੀ ਅਕਾਲੀ ਦਲ ਵੀ ਆਪਣਾ ਚੋਖਾ ਯੋਗਦਾਨ ਇਹਨਾਂ ਕਾਰਜਾਂ 'ਚ ਪਾ ਰਿਹਾ। ਪਿਛਲੇ ਦਿਨੀ ਪੰਜ ਸੌ ਟਰੱਕ ਉਹਨਾਂ ਨੇ ਅਚਾਰ ਦਾ ਭੇਜਿਆ, ਆ ਫੌਗ ਵਾਲੀ ਮਸ਼ੀਨ ਪੰਜ ਸੌ ਭੇਜੀ ਆ। ਤੇ ਜਿਹੜੇ ਤੰਜ ਕੱਸਣ ਵਾਲੇ ਲੋਕ ਆ, ਇਹ ਤੰਜ ਕੱਸਣ ਵਾਲੇ ਕਰਦੇ ਤਾਂ ਕੁਛ ਨਹੀਂ, ਸਿਰਫ ਤੰਜੇ ਕੱਸਦੇ ਆ ਕਿ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਇਹ ਫੰਡ ਮੁਹੱਈਆ ਕਰਾ ਰਹੀ ਆ। ਆਹ ਕਹਾ ਰਹੇ ਆ, ਫੰਡੇ ਮੁਹੱਈਆ ਕਰਾ ਰਹੇ ਦਸ ਹਜ਼ਾਰ ਲੀਟਰ ਤੇਲ ਦਾ। ਪਰਸੋਂ ਇਕਤਾਲੀ ਹਜ਼ਾਰ ਲੀਟਰ ਤੇਲ ਜਿਹੜਾ ਸਾਡਾ ਸੁਲਤਾਨਪੁਰ ਲੋਧੀ ਦਾ ਬੰਨ੍ਹ ਆ, ਜੇ ਤੱਕ ਲਗਭਗ ਬੱਤੀ ਕਿਲੋਮੀਟਰ ਏਰੀਆ, ਉਹ ਵੀ ਉੱਥੇ ਇਕਤਾਲੀ ਹਜ਼ਾਰ ਲੀਟਰ ਤੇਲ ਦੇ ਕੇ ਆਏ ਆ। ਤੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਦੇ ਭਾਵੇਂ ਵਸੀਲੇ ਥੋੜ੍ਹੇ ਆ, ਪਰ ਇਹ ਇੱਦਾਂ ਦੇ ਕਾਰਜਾਂ ਦੇ ਵਿੱਚ ਆਪਣਾ ਪੂਰਾ ਜਿਹੜਾ ਹੈ ਉਹ ਯੋਗਦਾਨ ਪਾਉਂਦੀ ਹੈ ਤੇ ਪੂਰਾ ਯੋਗਦਾਨ ਪਾਉਂਦੀ ਰਹੂ।
ਧਾਮੀ ਸਾਹਿਬ, ਕੰਮ ਇਹ ਸਰਕਾਰਾਂ ਦੇ ਹੁੰਦੇ ਆ ਤੇ ਕਰ ਜਥੇਬੰਦੀਆਂ ਰਹੀਆਂ, ਸਰਕਾਰ ਤੁਹਾਨੂੰ ਲੱਗਦਾ ਕਿ ਇਮਾਨਦਾਰੀ ਨਾਲ ਡਿਊਟੀ ਨਿਭਾ ਰਹੀ ਹੈ?
ਸਾਡਾ ਇੱਕ ਜੁੱਸਾ ਆ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸਾਨੂੰ ਸਾਰਿਆਂ ਨੂੰ ਕਿ ਜਿਹੜੇ ਪੰਜਾਬ ਦੇ ਲੋਕਾਂ ਨੂੰ ਕੋਈ ਬਿਪਤਾ ਪੈਂਦੀ ਆ ਤੇ ਆਪਾਂ ਇੱਕ ਫੇਰ ਅਕਸਰ ਉਹ ਅਖਾਣ ਪੜ੍ਹਦੇ ਆ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਸਰਕਾਰਾਂ ਦੀ ਲੋਕਾਂ ਨੇ ਪਰਵਾਹ ਹੀ ਨਹੀਂ ਕੀਤੀ। ਸਰਕਾਰਾਂ ਤਾਂ ਸੁੱਤੀਆਂ ਰਹੀਆਂ, ਸੈਂਟਰ ਵਾਲੀ ਵੀ, ਪੰਜਾਬ ਵਾਲੀ ਵੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੇ ਨ- ਦਿਨ ਤੋਂ ਹੀ ਇਹਨਾਂ ਕਾਰਜਾਂ 'ਚ ਜੁਟ ਗਈ ਸੀ। ਬਾਕੀ ਵੀ ਜਥੇਬੰਦੀਆਂ ਸਾਰੀਆਂ ਇਸ ਕਾਰਜਾਂ 'ਚ ਜੁਟ ਗਈਆਂ ਸੀ। ਸਰਕਾਰ ਤਾਂ ਲੋਕਾਂ ਨੇ ਪਛਾਣ ਛੱਡ ਦਿੱਤੀ ਤੇ ਸਰਕਾਰ ਆਪਣੇ ਆਪ ਹੀ ਪਛਾਣ ਹੋ ਗਈ, ਤਾਂ ਲੋਕ ਕਾਰਜ ਕਰ ਰਹੇ ਆ ਤਾਂ ਫਿਰ ਸਾਨੂੰ ਕੀ ਲੋੜ ਆ? ਪਰ ਇਹ ਕਾਰਜ ਤਾਂ ਸਰਕਾਰਾਂ ਦੇ ਹੁੰਦੇ ਆ ਤੇ ਸਰਕਾਰ ਤਾਂ ਚੁੱਪ ਕਰਕੇ ਬਹਿ ਗਈ ਆ ਜਾ ਕੇ। ਕੱਲ੍ਹ ਇੱਕ ਦਿਨ ਦਾ ਅਸੈਂਬਲੀ ਦਾ ਚੱਲਿਆ ਇਜਲਾਸ, ਉੱਥੇ ਜੋ ਮਿਹਣ ਕਹਿਣੀ ਹੋਏ ਆ ਉਹ ਸਾਡੇ ਸਾਰਿਆਂ ਦੇ ਸਾਹਮਣੇ।
ਧਾਮੀ ਸਾਹਿਬ, ਇੱਕ ਇਹ ਦੱਸੋ ਕਿ ਜਿਹੜੇ ਲੋਕ ਸੇਵਾ ਲੈ ਕੇ ਆ ਰਹੇ ਨੇ।